24 ਪੰਜਾਬ న్యూਸ ਚੈਨਲ ਤੇ ਦਿੱਦਿਸ਼ ਕਰਨ ਤੇ ਸੱਸ਼ੇ ਕਰ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੂਰ ਕਰੋ ਤਾਂ ਜੋ ਸੜੀਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੜ ਤੱਕ ਪਹੁੰਚਣ ਪੁਲਿਸ ਨੇ ਕੁਝ ਦਿਨ ਪਹਿਲਾਂ ਹੋਏ ਕਤਲ ਮਾਮਲੇ ਨੂੰ ਸੁਲਝਾਇਆ ਅੱਜ ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੇ ਪਿਛਲੇ ਦਿਨੀ ਹੋਏ ਨੁਸ਼ਾਰਾ ਪੰਨੂਆ ਵਿਖੇ ਵਿੱਕਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰਨ ਵਾਲੇ ਚਾਰ ਮੁੱਖ ਦੋਸ਼ੀਆਂ ਨੂੰ ਪੁਲਿਸ ਨੇ ਇੱਕ ਬਿਨਾ ਨੰਬਰ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਸਮੇਤ ਕਾਬੂ ਕੀਤਾ ਹੈ ਇਸ ਸਬੰਧੀ ਪ੍ਰੈਸ ਕਾਨਫਰੰਸ ਦੌਰਾਨ ਕਰਦਿਆਂ ਐਸਐਸਪੀ ਗੌਰਵ ਤਰਵਾ ਨੇ ਦੱਸਿਆ ਕਿ ਸਾਡੇ ਵੱਲੋਂ ਚਾਰ ਮੁੱਖ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਜਿੱਤੇ ਕਿ ਇਹਨਾਂ ਦੋਸ਼ੀਆਂ ਨੂੰ ਅੱਜ ਮਾਨਜੁਗ ਅਦਾਲਤ ਵਿੱਚ ਪੇਸ਼ਕਾਰ ਪੁਲਿਸ ਰਿਮਾਨ ਹਾਸਲ ਕੀਤਾ ਗਿਆ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮਾਨਯੋਗ ਭਾਜਪਾ ਪੰਜਾਬ શ્રી ਗੌਰਵ ਯਾਦਵ ਦੀ ਦੀਦਸ਼ਾ ਦੇ ਛੇਟ ਤਨਤਨ ਪੁਲਿਸ ਫਾਲੋ ਜਿਹੜੀ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਤਨਤਨ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਬਲਕਾਜੀਤ ਸਿੰਘ ਦਾ ਬਲਾਈਂਡ ਮਟਰ ਜਿਹੜਾ ਸਾਡੇ ਵੱਲੋਂ ਟ੍ਰੇਸ ਜਿਹੜਾ ਕੀਤਾ ਗਿਆ ਹੈਗਾ 19 9 2024 ਦੀ ਸ਼ਾਮ ਨੂੰ ਸਨ ਇਨਫੋਰਮੇਸ਼ਨ ਆਈ ਸੀ ਕਿ ਕੁਝ ਅਣਪਛਾਤੇ ਲੋਕਾਂ ਨੇ ਮੋਟਰਸਾਈਕਲ ਤੇ ਜਿਹੜੇ ਆਏ ਸੀਗੇ ਉਹਨਾਂ ਨੇ ਗੋਲੀਆਂ ਮਾਰ ਕੇ ਬਚਿੱਤਰਜੀਤ ਸਿੰਘ ਜੀ ਦੀ ਹੱਤਿਆ ਕਰਤੀ ਸੀਗੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਹੈ ਆ ਇਮੀਡੀਏਟਲੀ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਵੱਖ-ਵੱਖ ਥਾਂ ਤੋਂ ਜਿਹੜੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਸੀ ਅਤੇ ਜਿਹੜਾ ਪਰਚਾ ਦਰਜ ਕਰਕੇ ਜਿਹੜੀ ਤਫ਼ਤੀਸ਼ ਮੋੜਲੀ ਤਫ਼ਤੀਸ਼ ਸ਼ੁਰੂ ਕੀਤੀ ਗਈ ਸੀ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਹੈਗਾ ਇਹਦੇ ਵਿੱਚ ਬਹੁਤ ਹੀ ਡੂੰਘਾਈ ਨਾਲ ਜਿਹੜੀ ਤਫ਼तीश ਕੀਤੀ ਗਈ ਹੈ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਗਏ ਨੇ ਟੈਕਨੀਕਲ ਸ਼ਹਾਦਤ ਵੀ ਜਿਹੜੀ ਡਿਟੇਲ ਚ ਜਿਹੜੀ ਸਟੱਡੀ ਕੀਤੀ ਗਈ ਹੈ ਇਹ ਸਾਰਾ ਕਰਨ ਉਪਰੰਤ ਸਾਡੇ ਵੱਲੋਂ ਚਾਰ ਜਿਹੜੇ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਇਹਦੇ ਵਿੱਚ ਪ੍ਰਵਜੀਤ ਸਿੰਘ ਉਰਫ ਸੈਫੀ ਪੁੱਤਰ ਮੇਜਰ ਸਿੰਘ ਆ ਬਾਬਾ ਮੰਗਾ ਸ਼ਾਹ ਨਸ਼ਹਿਰਾ ਪੰਨਵਾ ਦਾ ਇਹ ਅਰੈਸਟ ਕੀਤਾ ਗਿਆ ਹੈ ਇਹਨੇ ਜਿਹੜਾ ਬਿੱਕਰ ਸਿੰਘ ਦੀ ਜਿਹੜੀ ਰੈਕੀ ਕਰਾਈ ਸੀਗੀ ਇਦੇ ਨਾਲ ਹੀ ਇੱਕ ਜੋਗਰੈਲ ਮੁੰਡਾ ਵੀ ਅਸੀਂ ਅਰੈਸਟ ਕੀਤਾ ਹੈ ਜਿਨੇ ਰੈਕੀ ਕਰਾਈ ਸੀ ਬਿੱਕਰ ਬਿੱਕਰ ਸਿੰਘ ਦੀ ਤੀਜਾ ਇੱਕ ਰਣਦੀਪ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਝੁੱਗੀਆਂ ਕਾਲੂ ਥਾਣਾ ਸਦਰਪੱਟੀ ਇਹਦੀ ਵੀ ਅਰੈਸਟ ਕੀਤੀ ਗਈ ਹੈ ਜਿਹੜੇ ਸ਼ੂਟਰ ਸੀਗੇ ਵਾਰਦਾਤ ਤੋਂ ਬਾਅਦ ਇਹ ਸ਼ੂਟਰ ਇਹਦੇ ਰਣਦੀਪ ਸਿੰਘ ਦੇ ਘਰ ਜਾ ਕੇ ਇਹਨਾਂ ਨੇ ਪਨਾਹ ਲਈ ਸੀ ਤੇ ਚੌਥਾ ਡੰਗਾਈ ਨਾਲ ਪੁੱਛਗਿੱਛ ਕਰਨ ਉਪਰੰਤ ਅਸੀਂ ਜਿਹੜੇ ਸ਼ੂਟਿੰਗ ਕਰਨ ਆਏ ਸੀ ਇੱਕ ਮੋਟਰਸਾਈਕਲ ਦੋ ਬੰਦੇ ਉਹਦੇ ਵਿੱਚ ਜਿਹੜਾ ਮੋਟਰਸਾਈਕਲ ਜਿਹੜਾ ਚਲਾਉਣ ਵਾਲਾ ਗੁਰਪ੍ਰੀਤ ਸਿੰਘ ਗੁਰਪ ਗੋਰਾ ਪੁੱਤਰ ਲਖਬੀਰ ਸਿੰਘ ਵਾਸੀਆ ਝੁੱਗੀਆਂ ਕਲਾਥ थाना सदरਪੱਟੀ ਇਹਨੂੰ ਅਰੈਸਟ ਕੀਤਾ ਗਿਆ ਹੈ ਗੁਰਪ੍ਰੀਤ ਗੋਰੇ ਦੀ ਡੂੰਘਾਈ ਨਾਲ ਜਿਹੜੀ ਜਦੋਂ ਪੁੱਛਗਿੱਛ ਕੀਤੀ ਗਈ ਇਹਨੇ ਸਾਰੀ ਵਾਰਦਾਤ ਜਿਹੜੀ ਇਹਨੇ ਕਬੂਲ ਕੀਤੀ ਹੈ ਇਹਨੇ ਇਹ ਵੀ ਦੱਸਿਆ ਹੈਗਾ ਕਿ ਇਹ ਵਾਰਦਾਤ ਕਰਨ ਲਈ ਇਸ ਤੋਂ ਪਹਿਲਾਂ 9 ਤਰੀਕ ਨੂੰ ਵੀ ਨਸ਼ੇਰਾ ਪੰਨਵਾ ਜਿਹੜਾ ਆਏ ਸੀਗੇ ਉਸ ਦਿਨ ਕਿਉਂਕਿ ਇਹ ਵਾਰਦਾਤ ਨਹੀਂ ਕਰ ਸਕੇ ਤੇ ਇਹ ਵਾਪਸ ਚਲੇ ਗਏ ਤੇ 12 ਤਰੀਕ ਨੂੰ ਆ ਕੇ ਫਿਰ ਅੰਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੀ ਡੰਗਾਈ ਨਾਲ ਜਿਹੜੀ ਪੁੱਛ ਕਿਸ ਤੋਂ ਜਿਹੜੇ ਇਧਰ ਜਿਹੜਾ ਨਾਲ ਮੇਨ ਸ਼ੂਟਰ ਹੈਗਾ ਹੈ ਉਹਦੀ ਵੀ شناخت ਹੋ ਗਈ ਹੈ ਤੇ ਇਹਨਾਂ ਨੂੰ ਜਿਹੜਾ ਫੈਸਿਲੀਟੇਟ ਕਰਨ ਵਾਲੇ ਦੋ ਲੋਕ ਹੈ ਉਹਨਾਂ ਦੀ ਵੀ ਅਸੀਂ ਜਿਹੜੀ شناخت ਵੀ ਕਰ ਲਈ ਹੈ ਤੇ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਵੀ ਲਾਈਆਂ ਹੋਈਆਂ ਹਨ। ਮੈਨੂੰ ਲੱਗਦਾ ਹੈ ਬਹੁਤ ਹੀ ਛੇਤੀ ਅਸੀਂ ਜਿਹੜੇ ਬਾਕੀ ਬਚਦੇ ਦੋਸ਼ੀ ਆ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ। ਪਰ ਕੀ ਬਰਾਮਦ ਕੀ ਹੋਈ ਜਿਹੜਾ ਕੋਈ ਕਾਰ ਕੀ ਸੀ? ਗ੍ਰਿਫਤਾਰ ਲੋਕਾਂ ਤੋਂ ਅਸੀਂ ਜਿਹੜਾ ਮੇਨ ਜਿਹੜਾ ਮੋਟਰਸਾਈਕਲ ਹੈ ਜਿਹਦੇ ਵਿੱਚ ਰੀਅਰ ਤੇ ਇੱਕ ਫਲੈਸ਼ਿੰਗ ਲਾਈਟ ਜਲਦੀ ਹੈਗੀ ਆ ਉਹ ਸੀ ਬਰਾਮਦ ਕੀਤਾ ਹੈ ਅਤੇ ਜਿਹੜਾ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਜਿਹਦੇ ਵਿੱਚ ਸਾਰੀ ਫੋਨ ਕਾਲਾਂ ਹੋਈਆਂ। ਸ਼ੂਟਰ ਇੱਕੋ ਲਗੀ ਲੋਕਲ ਹੀ ਬਾਹਰੋਂ ਆਗੇ ਤੁਰੇ। ਸ਼ੂਟਰ ਜਿਹੜਾ ਅਜੇ ਤੱਕ ਸਾਨੂੰ ਲੱਗਦਾ ਬਾਹਰੋਂ ਆਇਆ ਹੈਗਾ ਤੇ ਜਿਹੜਾ ਸਪੋਰਟ ਦੇਣ ਵਾਲੇ ਉਹ ਲੋਕਲ ਹੀ ਸੀਗੇ। ਕਦਰ ਕੋਈ ਮਾਰਨ ਦਾ ਕਾਰਨ ਕੁਝ ਦੱਸਿਆ ਕੀ ਕਿਹੜੀ ਗੱਲਾਂ ਇਹਨਾਂ ਨੇ ਏਕ ਜਿਹਾ ਦਾ ਕੰਮ ਕੀਤਾ ਨਹੀਂ ਬਿਲਕੁਲ ਇਹਨਾਂ ਦੀ ਕੋਈ ਪੁਰਾਣੀ ਨਿੱਜੀ ਰੰਜਿਸ਼ ਚੱਲਦੀ ਸੀ ਜਿਹੜਾ ਬਿੱਕਰ ਸਿੰਘ ਹੈ ਚੌਧਰੀ ਵਾਲਾ ਪਿੰਡ ਦਾ ਇੱਕ ਮੋਤਬਰ ਹੋਣ ਕਰਕੇ ਵਕਫ ਵਕਫ ਜਿਹੜੇ ਪਿੰਡ ਦੇ ਮਸਲੇ ਹੁੰਦੇ ਉਹਨਾਂ ਨੂੰ ਉਹਨਾਂ ਵਿੱਚ ਰਾਜੀਨਾਮੇ ਕਰਾਉਣ ਸੁਲਾਹ ਕਰਾਉਣ ਲਈ ਜਿਹੜਾ ਉਹ ਜਾਂਦਾ ਸੀ ਅੱਗੇ ਆਉਂਦਾ ਸੀ ਉਹਦੇ ਲੈ ਕੇ ਇਹਦੀ ਕੋਈ ਲੋਕਲ ਲੈਵਲ ਤੇ ਖੇਬਾਜੀ ਸੀ ਜਿਹਦੇ ਕਰਕੇ ਵਾਰਦਾਤ ਹੋਈ ਹੈ ਸਰ ਕੋਈ ਵਿਦੇਸ਼ ਵਿੱਚ بیٹھے ਕਿ ਬਦਵਾਚਾ ਨਾਲ ਕੋਈ ਟੱਚ ਨਹੀਂ ਹੈ ਰਹਿਣਾ ਕਿਉਂਕਿ ਉਹਨਾਂ ਨੇ ਪੋਸਟਮਾਰਟਿਮ ਦੀ ਜੁੰਮੇਵਾਰੀ ਨਹੀਂ ਨਹੀਂ ਬਿਲਕੁਲ ਇਸ ਇਸ ਸਮੇਂ ਤੇ ਇਹਨਾਂ ਤੋਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੋ ਸਕਦਾ ਹੈ ਇਹਨਾਂ ਚ ਜਿਹੜੇ ਸ਼ੂਟਰ ਹੈਗੇ ਆ ਬਾਹਰ ਦੇ ਬੈਠੇ ਜਿਹੜੇ ਕ੍ਰਾਈਮਨਲ ਹੁੰਨਾਂ ਨਾਲ ਟੱਚ ਹੋਣ ਉਹ ਵੀ ਸਰ ਇਹਨਾਂ ਦੇ ਮਾਮਲੇ ਦਰਜ ਬਈ ਨਹੀਂ ਇਸ ਕੇਸ ਤੇ ਜਿਹੜਾ ਜਿਹੜਾ ਬਾਹਰਲੇ ਜਿਹੜੇ ਹੋਰ ਮੁਕੱਦਮੇ ਆ ਹਜੇ ਉਹਦੇ ਬਾਰੇ ਗੱਲ ਸਾਹਮਣੇ ਨਹੀਂ ਆ ਉਸ ਮਾਮਲੇ ਲੈ ਕੇ ਬਿਲਕੁਲ ਇਹਨਾਂ ਦਾ ਪੁਲਿਸ ਰਿਮਾਂਡ ਹੈ ਅਸੀਂ ਹੋਰ ਰਿਮਾਂਡ ਲੈ ਰਹੇ ਹਾਂ ਤੇ ਹੋਰ ਡੁੰਗਾਈ ਨਾਲ ਇਹ ਤਫ਼ਤੀਸ਼ ਕਰਾਂਗੇ ਸਰ ਇਹ ਸ਼ੂਟਰ ਹੋਰ ਉਹ ਜਿਹੜਾ ਚਾਲਕ ਸੀਗਾ ਜਿਹੜਾ ਲੋਹਾਂ ਦੇ ਆਪਸ ਵਿੱਚ ਸੰਬੰਧ ਹੈਗੇ ਆ ਜਾਂ ਕੋਈ ਆਪਸ ਨਹੀਂ ਜਾਣਦੇ ਸੀ ਤੁਮੇ ਇਹ ਅਜੇ ਤਫ਼ਤੀਸ਼ ਦਾ ਮੁੱਦਾ ਹੈ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ